ਵਾਲਿਆਂ ਦਾ ਧੰਨਵਾਦ, ਜੀ ਆਇਆਂ ਨੂੰ ਕਿ ਸਾਡੇ ਹਰ ਵਾਰ ਸੱਦਣ ਤੇ ਤੁਸੀਂ ਪਹੁੰਚਦੇ ਹੋ ਤੇ ਸਾਡੀ ਗੱਲ ਹੈ ਜਿਹੜੀ ਲੋਕਾਂ ਤੱਕ ਪਹੁੰਚਾਉਂਦੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। 14 ਨਵੰਬਰ 2024, ਬਲਵੰਤ ਗਾਰਗੀ ਆਡੀਟੋਰੀਅਮ, ਨਾਟਿਅਮ ਨੈਸ਼ਨਲ ਥੀਏਟਰ ਫੈਸਟੀਵਲ, 15 ਦਿਨਾਂ ਦਾ ਇਹ ਥੀਏਟਰ ਫੈਸਟੀਵਲ, ਜਿਹੜਾ ਕਿ ਨਾਟਿਅਮ ਦਾ 13ਵਾਂ ਫੈਸਟੀਵਲ ਹੈ, 14 ਨਵੰਬਰ ਤੋਂ ਕਰਵਾਇਆ ਜਾ ਰਿਹਾ ਹੈ। ਹਰ ਸਾਲ ਵਾਂਗ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਰਾਜਾਂ ਤੋਂ ਨਾਟਕ ਟੀਮਾਂ ਸਾਡੇ ਕੋਲ ਪਹੁੰਚ ਰਹੀਆਂ ਨੇ। ਜੇ ਤੁਸੀਂ ਕਹੋ ਕਿ ਇਸ ਵਿੱਚ ਵੱਖਰਾ ਕੀ ਹੈ, ਤਾਂ ਨਾਟਕ ਹੀ ਵੱਖੋ ਵੱਖਰੇ ਹੈ, ਕਿਉਂਕਿ ਨਾਟਕ ਹੈ ਜਿਹੜੇ, ਉਹਨਾਂ ਦਾ ਰੰਗ ਵੱਖੋ ਵੱਖਰਾ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਅਨੇਕਾਂ ਰੰਗ ਨੇ, ਉਹਨਾਂ ਰੰਗਾਂ ਦੀ ਖੂਬਸੂਰਤੀ ਇਹ ਹੈ ਕਿ ਉਹ ਵੱਖੋ ਵੱਖਰੇ ਨੇ। ਇਸੇ ਤਰੀਕੇ ਵੱਖੋ ਵੱਖਰੇ ਰੰਗਾਂ ਦੇ ਨਾਟਕ ਲੋਕਾਂ ਤੱਕ, ਦਰਸ਼ਕਾਂ ਤੱਕ ਲੈ ਕੇ ਆਉਣਾ ਸਾਡਾ ਫਰਜ਼ ਹੈ ਤੇ ਅਸੀਂ ਆਪਣੇ ਫਰਜ਼ ਨੂੰ ਨਿਭਾਉਂਦੇ ਹੋਏ 14 ਫਰਵਰੀ ਨੂੰ, 14 ਨਵੰਬਰ ਨੂੰ ਸਭਨਾਂ ਦੇ ਰੂਬਰੂ ਹੋ ਰਹੇ ਹਾਂ। ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਆਡੀਟੋਰੀਅਮ ਬਿਲਕੁਲ ਨਵਾਂ ਬਣ ਚੁੱਕਿਆ ਹੈ, ਜਿਹੜੀ ਸਾਡੀ ਬਹੁਤ ਦੇਰ ਦੀ ਇੱਛਾ ਸੀ, ਮੰਗ ਸੀ ਤੇ ਸਾਡੀ ਸਰਕਾਰਾਂ ਨੇ ਇਸ ਮੰਗ ਨੂੰ ਸਵੀਕਾਰ ਕੀਤਾ, ਪ੍ਰਵਾਨ ਕੀਤਾ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਤੇ ਦਰਸ਼ਕਾਂ ਦੇ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਵੱਡੀ ਗਿਣਤੀ ਵਿੱਚ ਆ ਕੇ ਸਾਡੀ ਮੰਗ ਨੂੰ ਹੁੰਗਾਰਾ ਦਿੱਤਾ, ਸਾਡੀ ਮੰਗ ਦੇ ਵਿੱਚ ਸ਼ਾਮਲ ਹੋ ਕੇ ਇਹ ਬਲਵੰਤ ਗਾਰਗੀ ਆਡੀਟੋਰੀਅਮ ਬਣਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ। ਇਹ ਆਡੀਟੋਰੀਅਮ ਇਸ ਤਰੀਕੇ ਦਾ ਪੂਰੇ ਪੰਜਾਬ ਦੇ ਵਿੱਚ ਨਹੀਂ ਹੈ। ਇਸ ਤੋਂ ਬਾਅਦ ਟੈਗੋਰ ਥੀਏਟਰ ਚੰਡੀਗੜ੍ਹ ਹੀ ਆਉਂਦਾ ਹੈ। ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚੰਡੀਗੜ੍ਹ ਵਰਗਾ ਆਡੀਟੋਰੀਅਮ ਬਠਿੰਡਾ ਵਿੱਚ ਆਇਆ। ਸੋ ਦੋਨੇ ਖੁਸ਼ੀਆਂ ਨੇ, ਸਾਡਾ ਫੈਸਟੀਵਲ ਤੇ ਸਾਡਾ ਆਡੀਟੋਰੀਅਮ। ਸੋ ਦੋਨਾਂ ਨੂੰ ਦੇਖਣ ਦੇ ਲਈ ਸਾਰੇ ਹੀ ਦਰਸ਼ਕਾਂ ਨੂੰ ਮੈਂ ਆਪਣੇ ਵੱਲੋਂ, ਆਪਣੀ ਨਾਟਿਅਮ ਟੀਮ ਵੱਲੋਂ ਹਾਰਦਿਕ ਸੱਦਾ ਦਿੰਦਾ। ਸਹੀ 7:15 ਵਜੇ ਨਾਟਕ ਸ਼ੁਰੂ ਹੋਇਆ ਕਰਨਗੇ ਤੇ ਇਸ ਵਿੱਚ ਦੇਰੀ ਨਹੀਂ ਹੋਵੇਗੀ ਤੇ ਜਿਹੜਾ ਜਿਹੜਾ ਦਰਸ਼ਕ ਪਹਿਲਾਂ ਆਊਗਾ, ਉਸ ਦੀ ਸੀਟ ਪਹਿਲ ਦੇ ਆਧਾਰ ਤੇ ਅੱਗੇ ਹੋਵੇਗੀ। ਕੁਝ ਸੀਟਾਂ ਅਸੀਂ ਰਿਜ਼ਰਵ ਵੀ ਰੱਖੀਆਂ ਨੇ, ਜੋ ਸਾਨੂੰ ਕੁਝ ਡੋਨੇਟ ਕਰਦੇ ਨੇ, ਪੈਸੇ ਪੱਖੋਂ ਸਾਡੀ ਮਦਦ ਕਰਦੇ ਨੇ, ਉਹਨਾਂ ਦੀਆਂ ਸੀਟਾਂ ਅਸੀਂ ਰਿਜ਼ਰਵ ਵੀ ਰੱਖੀਆਂ ਨੇ ਅੱਗੇ। ਤੇ ਉਸ ਤੋਂ ਬਾਅਦ ਜਿਹੜੇ ਵੀ ਦਰਸ਼ਕ ਆਉਣਗੇ, ਉਹਨਾਂ ਦੇ ਲਈ ਬਿਲਕੁਲ ਫ੍ਰੀ ਐਂਟਰੀ ਹੈ ਤੇ ਗੇਟ ਸਾਡੇ 6:30 ਵਜੇ ਖੁੱਲ੍ਹ ਜਾਇਆ ਕਰਨਗੇ। 7:15 ਵਜੇ ਸਹੀ ਟਾਈਮ ਤੇ ਸਾਡੇ ਨਾਟਕ ਦੀ ਸ਼ੁਰੂਆਤ ਹੋਇਆ ਕਰੇਗੀ। ਤੇ ਇਸ ਵਾਰ ਲਗਭਗ ਅੱਠ ਰਾਜਾਂ ਤੋਂ ਨਾਟਕ ਟੀਮਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਜਿਹਦੇ ਵਿੱਚ ਪੰਜਾਬ ਸਮੇਤ ਹਰਿਆਣਾ, ਹਿਮਾਚਲ ਪ੍ਰਦੇਸ਼, ਰਾਜਸਥਾਨ, ਜੰਮੂ ਕਸ਼ਮੀਰ, ਦਿੱਲੀ ਤੇ ਉੱਤਰ ਪ੍ਰਦੇਸ਼, ਇਹਨਾਂ ਰਾਜਾਂ ਦੀਆਂ ਟੀਮਾਂ ਸਾਡੇ ਦਰਮਿਆਨ ਪਹੁੰਚ ਰਹੀਆਂ ਨੇ। ਸਾਰੇ ਹੀ ਨਾਟਕ ਇੱਕ ਵੱਖਰੇ ਰੰਗ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਣਗੇ।
ਕੋਈ ਖਾਸ ਵਿਸ਼ੇ ਤੇ ਕਰਨਾ ਕਿ ਆਪਣੇ ਆਪਣੇ ਵਿਸ਼ੇ ਤੇ ਕਰਨਾ?
ਨਹੀਂ ਨਹੀਂ, ਵੱਖੋ ਵੱਖਰੇ ਵਿਸ਼ੇ ਹੋਣਗੇ ਜੀ। ਕੋਈ ਅਸੀਂ ਉਹਨਾਂ ਨੂੰ ਟੌਪਿਕ ਨਹੀਂ ਦਿੰਦੇ ਕਿ ਇਸ ਟੌਪਿਕ ਤੇ ਕਰਨਾ। ਜਿਵੇਂ ਜਿਵੇਂ ਅੱਜ ਕੱਲ੍ਹ ਜ਼ਿੰਦਗੀ ਦੇ ਮੋੜ ਹੈਗੇ ਆ, ਜੋ ਜੋ ਜ਼ਿੰਦਗੀ ਵਿੱਚ ਚੱਲ ਰਿਹਾ, ਜ਼ਿੰਦਗੀ ਦੇ ਬਿਲਕੁਲ ਨੇੜੇ ਦੇ ਨਾਟਕ ਪੇਸ਼ ਕੀਤੇ ਜਾਣਗੇ।
ਸਮਾਜਿਕ, ਜੋ ਸਮਾਜ 'ਚ ਹੋ ਰਿਹਾ, ਸਮਾਜ ਦੀ ਚੰਗਿਆਈ ਬੁਰਿਆਈ ਦੋਨੇ ਚੀਜ਼ਾਂ ਦੱਸ।
ਕਿੰਨੀਆਂ ਟੀਮਾਂ ਨੇ ਜੀ, ਕਿੱਥੋਂ ਕਿੱਥੋਂ ਆ ਰਹੀਆਂ?
ਸਰ, ਪੰਜਾਬ ਦੀਆਂ ਹੈਗੀਆਂ ਜੀ, ਪੰਜ ਟੀਮਾਂ ਤਾਂ ਪੰਜਾਬ ਦੀਆਂ, ਜਿਹਦੇ ਵਿੱਚ ਦੋ ਸਾਡੀਆਂ ਆਪਣੀਆਂ ਹੈਗੀਆਂ। ਉਹਦੇ ਵਿੱਚ ਅਸੀਂ -0000 ਤੇ ਇੱਕ ਡੈਡਜ਼ ਗਰਲਫ੍ਰੈਂਡ, ਇਹ ਵੀ ਅਸੀਂ ਪਹਿਲਾਂ ਕੀਤਾ ਸੀਗਾ ਪਿਛਲੇ ਸਾਲ MRS PTU ਦੇ ਵਿੱਚ, ਤੇ ਇਸ ਵਾਰ ਅਸੀਂ ਇੱਥੇ ਹੀ ਕਰ ਰਹੇ ਹਾਂ, ਕਿਉਂਕਿ ਦਰਸ਼ਕ ਹੈ ਜਿਹੜੇ ਉਹ ਸਾਡੇ ਸ਼ਹਿਰ ਵਾਸੀ ਉੱਥੇ ਨਹੀਂ ਪਹੁੰਚ ਸਕੇ ਸੀ।
ਅੰਮ੍ਰਿਤਸਰ।
ਸੋ ਸ਼ਹਿਰ ਵਾਸੀਆਂ ਲਈ ਇਹ ਨਾਟਕ ਬੜਾ ਖੂਬਸੂਰਤ ਹੈ ਕਿ ਅੱਜ ਦੀ ਭੱਜ ਦੌੜ ਜ਼ਿੰਦਗੀ ਦੇ ਵਿੱਚ ਅਸੀਂ ਧਨ ਦੌਲਤ ਤੇ ਸ਼ੋਹਰਤ ਦੇ ਪਿੱਛੇ ਭੱਜੇ ਰਹਿੰਦੇ ਹਾਂ ਤੇ ਪਰਿਵਾਰ ਸਾਡਾ ਪਿੱਛੇ ਰਹਿ ਜਾਂਦਾ ਹੈ, ਤੇ ਫਿਰ ਇੱਕ ਅਜਿਹੀ ਉਮਰ ਜਦੋਂ ਅਸੀਂ ਵੱਡੇ ਹੁੰਦੇ ਹਾਂ ਤਾਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਪਰਿਵਾਰ ਦੀ ਕੀ ਕੀਮਤ ਹੁੰਦੀ ਹੈ। ਬੜਾ ਹੀ ਰੋਮਾਂਟਿਕ ਵੀ ਤੇ ਨਾਲ ਦੀ ਨਾਲ ਬਿਲਕੁਲ ਯਥਾਰਥ ਦੇ ਨੇੜੇ ਇਹ ਨਾਟਕ ਪੇਸ਼ ਕੀਤਾ ਜਾਊਗਾ। -00 ਵੀ ਜਿਹੜੀ ਕਿ ਬਾਣੀ ਦੀ ਵਿਕਾਰਾਂ ਦੀ ਗੱਲ ਕਰਦਾ ਹੈ, ਪੰਜ ਵਿਕਾਰਾਂ ਦੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਵਿਕਾਰਾਂ ਨੂੰ ਕਾਬੂ ਕਿਵੇਂ ਕੀਤਾ ਜਾ ਸਕਦਾ ਤੇ ਇਹਨਾਂ ਨੂੰ ਕਾਬੂ ਕਰਨ ਦੇ ਨਾਲ ਸ਼ਾਂਤੀ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ। ਬੜੇ ਹੀ ਕਾਮੇਡੀ ਢੰਗ ਦੇ ਵਿੱਚ, ਬੇਸ਼ੱਕ ਉਹ ਬਾਣੀ ਦੀਆਂ ਤੁਕਾਂ ਨੇ, ਪਰ ਸਾਰਾ ਨਾਟਕ ਕਾਮੇਡੀ ਦੇ ਵਿੱਚ ਪੇਸ਼ ਕੀਤਾ ਜਾਊਗਾ।
ਲੈਂਗੁਏਜ ਹਿੰਦੀ, ਪੰਜਾਬੀ?
ਹਾਂਜੀ ਹਾਂਜੀ, ਬਿਲਕੁਲ ਜੀ, ਹਿੰਦੀ ਤੇ ਪੰਜਾਬੀ ਦੇ ਵਿੱਚ ਨਾਟਕ ਪੇਸ਼ ਕੀਤੇ ਜਾਣਗੇ।
ਹਾਂਜੀ।
ਜਿਹੜੇ ਪੰਜਾਬ ਤੋਂ ਬਾਹਰ ਦੇ, ਈਵਨ ਨੇ ਇੱਕ ਦੋ ਟੀਮਾਂ ਪੰਜਾਬ ਦੀਆਂ ਵੀ ਹਿੰਦੀ ਦੇ ਵਿੱਚ ਨਾਟਕ ਪੇਸ਼ ਕਰਨਗੀਆਂ, ਜਲੰਧਰ ਦੇ।
ਜਿਵੇਂ ਰਾਜਸਥਾਨ ਵਾਲੇ ਉਹ ਥੋੜੀ ਜਿਹੀ ਹਿੰਦੀ ਦੇ ਨਾਲ ਰਾਜਸਥਾਨੀ ਟੱਚ ਵੀ ਸਮਝ ਆ ਜਾਂਦਾ ਹਰੇਕ। ਹਾਂ, ਉਹ ਫਿਰ
ਬਿਲਕੁਲ ਜੀ, ਬਿਲਕੁਲ। ਰਾਜਸਥਾਨ ਦੇ ਵਿੱਚ ਵੀ ਨਾਟਕ ਜਿਹੜੇ ਹੋ ਰਿਹਾ। ਪਹਿਲੇ ਤੇ ਵੱਡੀ ਗੱਲ ਹੈ ਕਿ 14 ਤਰੀਕ ਨੂੰ, ਕਿਉਂਕਿ ਬੱਚਿਆਂ ਦਾ ਦਿਨ ਹੈ, ਤੇ ਪਹਿਲਾ ਨਾਟਕ ਅਸੀਂ ਬੱਚਿਆਂ ਨੂੰ ਹੀ ਸਮਰਪਿਤ ਕੀਤਾ ਤੇ ਬਲਵੰਤ ਗਾਰਗੀ ਨੂੰ ਵੀ ਸਮਰਪਿਤ ਕੀਤਾ। ਉਹ 25 ਤਰੀਕ ਨੂੰ ਨਾਟਕ ਕੀਤਾ ਜਾਊਗਾ, ਕਣਕ ਦੀ ਬੱਲੀ। ਉਹ ਅਸੀਂ ਪਹਿਲੇ ਦਿਨ ਕਰਨਾ ਚਾਹੁੰਦੇ ਸੀ, ਪਰ ਪਹਿਲੇ ਦਿਨ ਚਲੋ ਬੱਚਿਆਂ ਦਾ ਦਿਨ ਆ ਗਿਆ, ਇਸ ਲਈ ਅਸੀਂ ਬੱਚਿਆਂ ਦਾ ਨਾਟਕ ਕਰਵਾ ਰਹੇ ਹਾਂ। ਰਾਜਸਥਾਨ ਦੀ ਟੀਮ ਅਲਬੇਲਾ ਗਾਂਵ ਨਾਟਕ ਲੈ ਕੇ ਆ ਰਹੀ ਹੈ।
ਇਹ ਕਿੰਨੇ ਦਿਨ ਤੋਂ ਚੱਲ?
14 ਨਵੰਬਰ ਤੋਂ ਲੈ ਕੇ 28 ਨਵੰਬਰ ਤੱਕ 15 ਦਿਨ ਚੱਲੂਗਾ ਜੀ।
14, 28, 15 ਦਿਨ ਲਗਾਤਾਰ।
ਇਹ ਨਾਟਕ ਹੈ ਜਿਹੜੀ ਇਨਸਾਨ ਦੀ ਜ਼ਿੰਦਗੀ 'ਚ ਮੌਜੂਦਾ ਸਮੇਂ 'ਚ ਕਿੱਡੀ ਕੁ ਵੱਡੀ ਭੂਮਿਕਾ ਨਿਭਾਉਂਦੀ ਹੈ?
ਮੈਨੂੰ ਲੱਗਦਾ ਕਿ ਜਿਸ ਤਰੀਕੇ ਦਾ ਜੀਵਨ ਅੱਜ ਚੱਲ ਰਿਹਾ, ਜਿਵੇਂ ਜ਼ਿੰਦਗੀ ਹੈਗੀ ਹੈ, ਉਹਦੇ ਵਿੱਚ ਨਾਟਕ ਦਾ ਬਹੁਤ ਮਹੱਤਵ ਹੈ।
ਕਿਉਂਕਿ ਭੱਜ ਨੱਸ ਦੀ ਤੇ ਟੈਨਸ਼ਨ ਦੀ ਦੁਨੀਆ ਦੇ ਵਿੱਚ ਜਦੋਂ ਕੋਈ ਸਾਡਾ ਹੋਰ ਸਾਥੀ ਨਹੀਂ, ਕੋਈ ਹੋਰ ਚੰਗਾ ਸਲਾਹਕਾਰ ਨਹੀਂ, ਤਾਂ ਮੈਨੂੰ ਲੱਗਦਾ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ ਹੈ। ਤੇ ਕਿਤਾਬਾਂ ਸਾਡੀਆਂ ਸਭ ਤੋਂ ਵੱਧ ਵਧੀਆ ਸਾਥੀ ਹੁੰਦੀਆਂ ਸੀ, ਉਹਨਾਂ ਤੋਂ ਅਸੀਂ ਦੂਰ ਹੋ ਗਏ, ਮੋਬਾਈਲ ਦੇ ਨੇੜੇ ਹੋ ਗਏ। ਤੇ ਜਦੋਂ ਅਸੀਂ ਥੀਏਟਰ ਦੇ ਵਿੱਚ ਜਾਂਦੇ ਹਾਂ, ਨਾਟਕ ਦੇਖਦੇ ਹਾਂ, ਤਾਂ ਸਾਨੂੰ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਉਹਨਾਂ ਨਾਟਕਾਂ ਚੋਂ ਲੱਭਦੀਆਂ ਨੇ। ਤੇ ਮੈਨੂੰ ਲੱਗਦਾ ਕੋਈ ਚੰਗਾ ਸਲਾਹਕਾਰ ਵੀ ਉਹ ਸਲਾਹਾਂ ਨਹੀਂ ਦੇ ਸਕਦਾ ਜੋ ਨਾਟਕ ਆਪਣੇ ਨਾਟਕੀ ਅੰਦਾਜ਼ ਦੇ ਵਿੱਚ ਤੁਹਾਨੂੰ ਸੁਨੇਹਾ ਦੇ ਜਾਂਦਾ। ਈਵਨ then ਮਤਲਬ ਕਿ ਜੇ ਅਸੀਂ ਫਿਲਮ ਦੀ ਗੱਲ ਕਰੀਏ, ਫਿਲਮ ਦਾ ਤੇ ਥੀਏਟਰ ਦਾ ਫਰਕ ਕੀ ਹੈਗਾ? ਫਿਲਮ ਦੇ ਵਿੱਚ ਪਰਦੇ ਦੇ ਉੱਤੇ ਜੋ ਅਸੀਂ ਦੇਖਦੇ ਹਾਂ, ਉਹਦਾ ਇੰਪੈਕਟ ਓਨਾ ਨਹੀਂ ਪੈਂਦਾ ਗਾ ਜਿੰਨਾ ਜਿਉਂਦੇ ਜਾਗਦੇ ਪਾਤਰਾਂ ਦਾ ਪੈਂਦਾ। ਜਦੋਂ ਤੁਹਾਡੇ ਬਿਲਕੁਲ ਸਾਹਮਣੇ ਪਾਤਰ ਕਿਸੇ ਕਿਰਦਾਰ ਨੂੰ ਨਿਭਾ ਰਿਹਾ ਹੁੰਦਾ, ਤਾਂ ਉਹਦਾ ਜਿਹੜਾ ਪ੍ਰਭਾਵ ਹੈ ਉਹ ਚਿਰਸਥਾਈ ਹੁੰਦਾ, ਲੰਮੇ ਸਮੇਂ ਤੱਕ ਤੁਹਾਡੇ ਮਨ ਤੇ ਰਹਿੰਦਾ ਹੈ। ਤੇ
ਨਾਲੇ ਫਿਲਮ 'ਚ ਜੀ ਰੀਟੇਕ ਹੋ ਜਾਂਦਾ, ਕੀ ਪਤਾ ਕਿੰਨੇ ਵਾਰੀ, ਇੱਥੇ ਤਾਂ ਕੰਟੀਨਿਊਸਲੀ ਚੱਲਣਾ ਤੇ ਉਹ ਜੋ ਵੀ ਗਲਤੀ ਹੋ ਗਈ ਜਾਂ ਨਹੀਂ ਹੋਣ ਦੇਣੀ। ਤੇ ਇੱਕ ਜਿਹੜੀ ਐਡ ਕਰਨ ਵਾਲੀ ਇੱਥੇ ਗੱਲ ਇਹ ਹੈ ਵੀ ਬੱਚਿਆਂ ਨੂੰ ਇਹ ਚੀਜ਼ ਜ਼ਰੂਰ ਵਿਖਾਉਣ ਵਾਲੀ ਹੈ। ਕਿਉਂ
ਪਰਫੈਕਸ਼ਨ ਵਾਲਾ ਵੀ ਹੁੰਦੀ ਹੈ, ਪਰਫੈਕਸ਼ਨ ਇੱਕ ਵਾਰ ਚ।
ਬਸ ਤੇ ਬੱਚਿਆਂ ਨੂੰ ਜ਼ਰੂਰ ਲਿਆਓ ਕਿ ਬੱਚਿਆਂ ਤੋਂ ਇਹ ਚੀਜ਼ ਵਾਂਝੀ ਹੋ ਅੱਗੇ ਪਿੰਡਾਂ 'ਚ।
ਬਿਲਕੁਲ ਜੀ, ਬਿਲਕੁਲ।
ऑडिटोरियम तो पेड सर्विस है आपके लिए, तो आपने ये फ्री रखा है?
ਹਾਂਜੀ,
ਹਾਂਜੀ, ਅਸੀਂ ਫ੍ਰੀ ਰੱਖਿਆ ਹੈਗਾ ਤੇ ਬੇਸ਼ੱਕ ਉਹਦਾ ਕਿਰਾਇਆ ਅਸੀਂ ਪੇ ਕਰਾਂਗੇ।
ਦੇਵਾਂਗੇ, ਉਹ ਸਾਨੂੰ ਡੋਨੇਸ਼ਨਸ ਦਿੰਦੇ ਆ,
ਇਹ ਅਸੀਂ ਲੋਕਾਂ ਤੋਂ ਇਕੱਠੇ ਕਰਨੇ ਹੈਗੇ ਆ, ਕੁਛ ਲੋਕ ਸਾਡੇ ਕੋਲ ਹੈ, ਕੁਛ ਹੋਰ ਆ ਜਾਣਗੇ।
ਫਿਕਸ ਡੋਨਰਸ ਹੈਗੇ।
ਪਰ ਟਿਕਟਾਂ ਨਹੀਂ, ਮਤਲਬ ਸੀਟ ਵਾਈਜ਼ ਟਿਕਟ ਕੋਈ ਨਹੀਂ।
ਟਿਕਟ ਕੋਈ ਨਹੀਂ, ਟਿਕਟ ਕੋਈ ਟਿਕਟ ਕੋਈ ਨਹੀਂ।
अभी पहले जैसे बता रहे थे मास्टर नाटक में बताइए पेड रहे,
हाँ, वो पेड था, ये पेड नहीं,
ਜੀ।
ठीक है। तो अब हमारा 15 दिन का नाटक है, ऑडिटोरियम हम पे कर रहे हैं।
ये फ्री है। हाँ
ओपन एयर थिएटर में कर रहे थे तब तक अलग था, लेकिन ये इसमें ऑडिटोरियम में कर रहे हैं तो हाईली पेड रहेगा 15 दिन।
हाँ जी।
तो उसमें हम जो हम लोगों में बढ़ा रहे थे कि आप नाटक भी पे करके रुचि को बढ़ा सकते हैं।
ਨਹੀਂ, ਸਾਡੀ ਇਹ ਇਸ ਵਾਰ ਮੀਟਿੰਗ ਵੀ ਹੋਈ ਹੈ ਇਸ ਵਿਸ਼ੇ ਤੇ ਵੀ ਇਸ ਨੂੰ ਪੇਡ ਕੀਤਾ ਜਾਵੇ ਜਾਂ ਨਾ। ਇਸ ਵਾਰ ਅਸੀਂ ਬਿਲਕੁਲ ਫ੍ਰੀ ਰੱਖ ਰਹੇ ਹਾਂ। ਅਸੀਂ ਇਸ ਮੇਲੇ ਦੇ ਦਰਮਿਆਨ ਦਰਸ਼ਕਾਂ ਤੋਂ ਵੀ ਰਾਏ ਲਵਾਂਗੇ ਵੀ ਇੱਕ ਛੋਟੀ ਜਿਹੀ ਅਮਾਊਂਟ, ਇੱਕ ਤਾਂ ਜਦੋਂ ਤੁਸੀਂ ਅਮਾਊਂਟ ਦੇਖ ਕੇ ਨਾਟਕ ਦੇਖਦੇ ਹੋ, ਤੁਹਾਡਾ ਦੇਖਣ ਦਾ ਨਜ਼ਰੀਆ ਬਦਲਦਾ, ਕਿਉਂਕਿ ਜਦੋਂ ਫ੍ਰੀ ਦੀ ਚੀਜ਼ ਹੁੰਦੀ ਉਹ ਲੰਗਰ ਟਾਈਪ ਹੁੰਦੀ ਹੈਗੀ ਹੈ। ਤਾਂ ਲੰਗਰ ਨੂੰ ਤੇ ਜਦੋਂ ਲੰਗਰ ਨੂੰ ਅਸੀਂ ਹੋਰ ਨਿਗਾਹ ਨਾਲ ਦੇਖਦੇ ਹਾਂ ਤੇ ਜਦੋਂ ਅਸੀਂ ਰੈਸਟੋਰੈਂਟ ਦੇ ਵਿੱਚ ਜਾਂਦੇ ਹਾਂ, ਉਦੋਂ ਸਾਡੀ ਨਿਗਾਹ ਹੋਰ ਹੁੰਦੀ ਹੈਗੀ ਹੈ। ਉਦੋਂ ਇੱਕ ਇੱਕ ਚੀਜ਼ ਦਾ ਅਸੀਂ ਟੇਸਟ ਵੀ ਵੇਖਦੇ ਹਾਂ, ਉਸਨੂੰ ਅਗਾਂਹ ਵੀ ਦੱਸਦੇ ਹਾਂ ਵੀ ਉਹ ਫਲਾਣੇ ਰੈਸਟੋਰੈਂਟ ਦਾ ਟੇਸਟ ਇਹੋ ਜਿਹਾ ਹੈਗਾ। ਤੇ ਜਦੋਂ ਆਡੀਟੋਰੀਅਮ ਦੇ ਵਿੱਚ ਟਿਕਟ ਲਾ ਕੇ ਨਾਟਕ ਦੇਖਿਆ ਜਾਊਗਾ, ਸਾਡਾ ਪ੍ਰਚਲਨ ਹੈਗਾ, ਮਤਲਬ ਕਿ ਅਸੀਂ ਕਰਾਂਗੇ ਜ਼ਰੂਰ, ਚਾਹੇ ਛੋਟੀ ਟਿਕਟ ਲਾਈਏ। ਇਸ ਵਾਰ ਅਸੀਂ ਨਹੀਂ ਲਾਵਾਂਗੇ, ਪਰ ਰਾਏ ਜ਼ਰੂਰ ਲਵਾਂਗੇ।
ਇਸ ਵਾਰ ਫ੍ਰੀ ਹੈ, ਬਾਕੀ ਆਡੀਅੰਸ ਦੀ ਇਹ ਤੋਂ ਪਹਿਲਾਂ ਸਾਰੇ ਫ੍ਰੀ ਹੋਏ।
जैसे आपका साल
ਇਸ ਵਾਰ ਤੁਹਾਡੇ ਨਾਟਕਾਂ ਦੀ ਥੀਮ ਕੀ ਹੋਏਗੀ?
ਸਾਰੇ ਥੀਮ ਅਲੱਗ-ਅਲੱਗ ਹੋਣਗੇ, ਕੋਈ ਵਿਸ਼ਾ ਇਹ ਨਹੀਂ ਕਿ ਅਸੀਂ
ਅਲੱਗ-ਅਲੱਗ। ਸੋਸ਼ਲ ਈਵਲ ਦੇ ਅਗੇਂਸਟ ਹੈ ਵੀ ਜੋ ਵੀ ਸਮਾਜਿਕ ਬੁਰਾਈ ਹੈ ਉਹਦੇ ਤੇ ਵਿਸ਼ਾ ਹੁੰਦਾ ਜਿਵੇਂ।
ਅਸੀਂ ਪਿਛਲੇ 12 ਸਾਲਾਂ ਤੋਂ ਦੇਖਦੇ ਆ ਰਹੇ
ਜੀ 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 ਜੀ
ਹਾਂ। ਤੁਸੀਂ ਹਰ ਨਾਟਕ ਫੈਸਟੀਵਲ ਦੇ ਲਈ ਤੁਸੀਂ ਦਿੱਲੀ ਤੋਂ, ਮੰਡੀ ਹਾਊਸ ਤੋਂ ਵਧੀਆ ਪਰਸਨੈਲਿਟੀ, ਸਿਨੇਮਾ ਦੀ ਪਰਸਨੈਲਿਟੀ, ਥੀਏਟਰ ਦੀ ਪਰਸਨੈਲਿਟੀ ਜ਼ਰੂਰ ਬੁਲਾਉਂਦੇ ਹੋ।
ਜੀ ਜੀ
ਜਿਵੇਂ ਕਿ ਐਮ ਕੇ ਰੈਣਾ ਤੁਸੀਂ ਬੁਲਾਏ ਸੀ।
ਜੀ ਜੀ ਬਿਲਕੁਲ ਜੀ।
ਇਸ ਵਾਰ ਵੀ ਕੋਈ ਆ ਰਹੇ?
ਐਮ ਕੇ ਰੈਣਾ ਦਾ ਲੈਵਲ ਦਾ ਬੰਦਾ ਨਾਟਕ ਕਰਨ ਤਾਂ ਨਹੀਂ ਆ ਰਿਹਾ, ਪਰ ਦਰਸ਼ਕ ਵਜੋਂ ਜ਼ਰੂਰ ਆ ਰਿਹਾ। ਹਾਂ, ਇੱਕ ਫਿਲਮੀ ਹਸਤੀ ਵੀ ਆ ਰਹੀ ਹੈ ਸਾਡੇ ਕੋਲ, ਖਾਸ ਤੌਰ ਤੇ ਪ੍ਰਿੰਸ ਕਮਲਜੀਤ ਸਿੰਘ, ਜਿਹੜਾ ਕਿ ਪੰਮਾ ਦੇ ਨਾਂ ਦੇ ਨਾਲ ਜ਼ਿਆਦਾ ਪ੍ਰਚਲਿਤ ਹੈ ਬਾਲੀਵੁੱਡ ਦੇ ਵਿੱਚ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਿਹਾ ਹੈਗਾ।
ਉਹਨਾਂ ਦਾ ਨਾਟਕ?
ਉਹਨਾਂ ਦਾ ਨਾਟਕ ਨਹੀਂ, ਉਹ ਸਾਨੂੰ ਵੈਸੇ ਦੇਖਣ ਲਈ ਆ ਰਹੇ।
ਵੇਖਣ ਲਈ।
ਹਾਂ।
अच्छा, जैसे अपना पहले 7 तारीख का रखा था।
9 ਦਾ।
9 का।
ਜੀ ਜੀ।
9 का रखा था, हमने अब 14 का कर दिया।
ਜੀ ਜੀ।
जो लाइटिंग का इशू था, क्या वो क्लियर हो चुका है, वो लाइट इशू?
ਉਹ ਲਗਭਗ ਤਾਂ ਹੋ ਗਿਆ ਹੈਗਾ ਜੀ, ਪਰ ਫਿਰ ਵੀ ਮੈਨੂੰ ਐਂ ਲੱਗਦਾ ਵੀ ਜਿੰਨੀ ਦੇਰ ਸਾਡਾ ਨਾਟਕ ਮੇਲਾ ਹੁੰਦਾ ਨਹੀਂ ਨਾ, ਉਨੀ ਦੇਰ ਉਹ ਪ੍ਰੋਸੈਸ ਚੱਲੀ ਜੇ ਜਾਣਾ ਹੈਗਾ,
मतलब
ਪ੍ਰੋਸੈਸ ਉਹਨਾਂ ਦੀ।
ਕਿਉਂਕਿ ਹਜੇ ਇਹਨਾਂ ਦੇ ਕੋਲੇ ਜਿੱਥੋਂ ਤੱਕ ਮੈਨੂੰ
अभी भी लगभग मैंने देखा है कि ये चल रहा है, कंस्ट्रक्शन चल रही है।
ਨਹੀਂ, ਕੰਸਟਰਕਸ਼ਨ ਤਾਂ ਕੰਪਲੀਟ ਹੋ ਗਈ, ਕੰਸਟਰਕਸ਼ਨ ਦਾ ਕੋਈ ਰੌਲਾ ਨਹੀਂਗਾ, ਸਿਰਫ ਟੈਕਨੀਕਲ ਇਸ਼ੂ ਸੀਗੇ। ਉਹਦਾ ਵੀ ਦਿੱਕਤ ਇਹ ਸੀ ਕਿ ਇਹਨਾਂ ਨੇ ਕੋਈ ਹਜੇ ਤੱਕ ਹਾਇਰ ਨਹੀਂ ਕੀਤਾ ਬੰਦਾ ਜੋ ਟੈਕਨੀਸ਼ੀਅਨ ਹੈਗੇ, ਤੇ ਉਹਦੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈਗੀ ਹੈ। ਮੇ ਬੀ ਆਉਂਦੇ ਦਿਨਾਂ ਦੇ ਵਿੱਚ ਉਹ ਵੀ ਕਮੀ ਪੂਰੀ ਕਰ ਲੈਣਗੇ।
ਚੂਹੇ ਦੇ ਹੋ ਗਏ।
ਹੈ।
ਚੂਹਿਆਂ ਦਾ?
ਚੂਹੇ ਨੇ ਬਣਦੀ ਸੀ ਤਾਂ।
ਚੂਹੇ ਤਾਂ ਨਹੀਂ, ਹੁਣ ਤਾਂ ਨਹੀਂ,
ਉੱਥੇ
चूहे तो बाद है, बाद में लगा रखे रेट लगा रखे हैं,
ਬਿਲਕੁਲ ਨਵਾਂ ਹੀ ਹੈ।
ਉਹ ਬਜਟ ਪਾਸ ਕੀਤਾ ਹੈ।
स्टैंडर्ड लगा रखी है,
ਅੱਛਾ, ਸਾਨੂੰ ਇਸ ਬਾਰੇ ਸਾਨੂੰ ਨਹੀਂ ਨੌਲੇਜ।
ईंटें खा रखी हैं।
ਇਸ ਬਾਰੇ ਸਾਨੂੰ
रोज गार्डन के अंदर एक मतलब क्योंकि जो बनाया है साथ में ग्रीनरी है, जमीन नरम है, तो वहाँ चूहे तो होंगे, बहुत बड़े साइज के चूहे हैं और उन्होंने
ਜੀ ਜੀ। ਜੀ।
12 साल पहले कीर्ति जी यहाँ नाटक लेके आए रोज गार्डन में। ओपन थिएटर में नाटक करना पहले तो सोचना ही बड़ी असंभव बात है। 5 साल के बाद हम इनके साथ जुड़े। मेरे ब्रदर हैं डॉक्टर कशिश, तो वो मुझे कहते चलो, हम नाटक देखते थे बॉम्बे में जब रहते थे पृथ्वीराज थिएटर में। तो नाटक तो एक बहुत बड़ी कला है खैर, क्योंकि लाइव जिंदगी को दर्शाना, रोज की जिंदगी को नाटक में दर्शाना, जो कलाकार होता है उसके लिए बड़ा टफ है, क्योंकि कोई फीडबैक नहीं है। नाटक में कीर्ति जी भी पीछे से बोल नहीं सकते, अगर भूल गया तो भूल गया, याद है तो याद है। तो उसको कंटिन्यूएशन में करना हमको बड़ा अच्छा लगा, तो हम भी इनके साथ चलो अटैच हो गए, जो भी थोड़ी बहुत हेल्प, हमने कहा बड़ा अच्छा उपराला है ये, बड़ा अच्छा काम है। तो उसके बाद हमने जब देखा कि ओपन एयर थिएटर में हवा भी है, पंछी भी उड़ रहे हैं, आवाज भी है, 12-12 साल के बच्चे पिन ड्रॉप ऑफ साइलेंस। अगर आप चाबी का छल्ला भी फेंक दो तो उसकी आवाज़ आती थी, जो सबसे मुझे बेहतरीन बात लगी। मैंने तो कहा, यार, नाटक में कितना दम है कि ये ऑडियंस है, खचाखच भरा हुआ है और कोई बंदा उठता नहीं, कोई थोड़ा बहुत लिटिल बिट थिएटर में हूटिंग होती है या 500 रुपए की टिकट में लोग बैठते हैं, इतनी जेंट्री आती है, वहाँ हूटिंग होती है किसी सीन पे, किसी उस पे। तो ये कला हमको बड़ा अच्छा लगा, तो कंटिन्यू होता गया, चलते रहे। जैसे भगत सिंह नाटक है इनका, भगत सिंह नाटक देख के आप याद करते हो कि हमारे हमारे देश में आपको क्या पता है, नेशनल करेक्टर, नेशनैलिटी खत्म हो गई। कल ही मैं किसी को सुन रहा था टीवी में, वो कहता है कि टीचर्स को इंजीनियरिंग, डॉक्टरी ऐसी पढ़ा के क्या करेंगे कि डॉक्टर जो कोविड में हाल हुआ है, जो पेशेंट का हाल होता है, ऐसा डॉक्टर क्या बनाना है। एजुकेशन का मतलब है जो जिस फील्ड में जो आदमी जाए वो उस फील्ड में अपने आप को पूरा उतारे। तो नाटक एक ऐसी कला है, इसके थ्रू ये मैसेज दे सकते हैं बच्चों को, बड़ों को, माँ बाप का मैसेज। तो नाटक एक बहुत ही बड़ी अच्छी कला है और जो कला, ये कला है, ये खत्म हो चुकी थी। अभी दोबारा ये बठिंडा में तो मेरे ख्याल में कोई नाटक कोई दो चार बार हमने तो कभी सुना देखा नहीं था इसके पहले, तो ये अलाइव हो गई। अब वो ओपन एयर थिएटर की जगह पे सरकार की उससे मदद से या लोगों को लगा कि नाटक बहुत अच्छा है, पॉलिटिकल लोगों ने ये इतना बड़ा ऑडिटोरियम बना दिया। अब आप भी देखोगे, वो देखने का मजा ही अलग होगा।
जैसे अभी ओपन एयर थिएटर बन जाता है, अब नाटक वहाँ करने में ज़्यादा बेस्ट रहता है या ऑडिटोरियम में ज़्यादा?
ਆਡੀਟੋਰੀਅਮ ਦਾ ਇੱਕ ਅਲੱਗ ਮਜ਼ਾ ਹੈਗਾ ਤੇ ਓਪਨ ਦਾ ਅਲੱਗ ਮਜ਼ਾ। ਇਹ ਨਹੀਂ ਕਹਿੰਦੇ ਕਿ ਓਪਨ ਇਹਦੇ ਵਿੱਚ ਮਜ਼ਾ ਨਹੀਂ ਆਉਂਦਾ।
नहीं, ओपन एयर अच्छा रिस्पॉन्स।
ਉਹ ਬਿਲਕੁਲ, ਉਹਦਾ ਇੱਕ ਅਲੱਗ ਮਜ਼ਾ ਹੈਗਾ, ਆਡੀਟੋਰੀਅਮ ਦਾ ਇੱਕ ਅਲੱਗ ਮਜ਼ਾ।
ਮੌਸਮ ਦੇ ਹਿਸਾਬ ਨਾਲ।
ਨਹੀਂ।